ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਮਿੱਤਰੋ ਕਬੱਡੀ ਕੱਪ ਹੋਣੇ ਨੇ, ਕਬੱਡੀ ਟੂਰਨਾਮੈਂਟ ਹੋਣੇ ਨੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਤਾਂ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ Jaggu hakamwala ਬਾਰੇ। ਤਾਂ ਮਿੱਤਰੋ, ਬਾਈ ਨੇ ਕੱਲ੍ਹ ਹੀ ਵੀਡੀਓ ਪਾਈ ਆ ਕਿ ਬਾਈ ਭਗੜਾਣੇ ਦੇ ਮੇਲੇ ਤੇ 13 ਤਰੀਕ ਨੂੰ ਬਾਈ ਨੇ ਜੱਗੂ ਨੇ ਵਾਪਸੀ ਕਰਨੀ ਆ ਮਿੱਤਰੋ। ਤਾਂ Jaggu hakamwala ਮਿੱਤਰੋ 13 ਤਰੀਕ ਨੂੰ ਭਗੜਾਣੇ ਦੇ ਮੇਲੇ ਤੇ ਪੱਕੀ ਖੇਡਣਾ ਮਿੱਤਰੋ। ਤਾਂ ਅੱਜ ਦਾ ਮੇਲਾ ਸਭ ਤੋਂ ਵੱਡਾ ਮਿੱਤਰੋ ਢੁੱਡੀ ਕਬੱਡੀ ਕਲੱਬ ਫਰੀਦਕੋਟ ਦੇ ਵਿੱਚ ਹੋਣਾ ਮਿੱਤਰੋ, ਜਿੱਥੇ ਕਿ ਕਬੱਡੀ ਆਲ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣਗੇ ਤੇ ਪਹਿਲਾ ਇਨਾਮ 1 ਲੱਖ ਤੇ ਦੂਜਾ ਇਨਾਮ 75,000 ਆ ਮਿੱਤਰੋ। ਤੇ ਬੈਸਟ ਰੇਡਰ ਅਤੇ ਜਾਫੀ ਨੂੰ ਮਿੱਤਰੋ ਮੋਟਰਸਾਈਕਲ ਦਿੱਤੇ ਜਾਣੇ ਨੇ। ਤਾਂ ਆਪਾਂ ਟੀਮਾਂ ਦੀ ਗੱਲ ਕਰ ਲਈਏ, ਆਪਾਂ ਖਿਡਾਰੀਆਂ ਦੀ ਗੱਲ ਕਰ ਲਈਏ ਵੀ ਕਿਹੜੀਆਂ-ਕਿਹੜੀਆਂ ਟੀਮਾਂ ਬਣਨਗੀਆਂ ਤੇ ਕਿਹੜੇ-ਕਿਹੜੇ ਖਿਡਾਰੀ ਖੇਡਣਗੇ। ਤਾਂ ਗੱਲ ਕਰਦੇ ਹਾਂ ਆਪਾਂ ਪਹਿਲੀ ਟੀਮ ਦੀ। ਤਾਂ ਪਹਿਲੀ ਟੀਮ ਆ ਮਿੱਤਰੋ ਦੋਦੇ ਦੀ, ਜਿਹਦੇ ਵਿੱਚ ਪ੍ਰਭ ਬਲੀਵਾਲ, ਸੁੱਖੀ ਗੁਰੂਸਰ, ਸੈਂਟੀ ਘਰਾਚੋ ਵਾਲਾ ਮਿੱਤਰੋ ਟੌਪ ਦਾ ਰੇਡਰ, ਸੰਦੀਪ ਨੇ ਖੇਡਣਾ, ਲਵਲੀ ਨੇ ਖੇਡਣਾ ਤੇ ਬੁੱਟਰ ਨੇ ਖੇਡਣਾ ਮਿੱਤਰੋ। ਇਹ ਮਿੱਤਰੋ ਦੋਦੇ ਦੀ ਟੀਮ ਆ, ਜਿਹੜਾ ਸੰਦੀਪ ਦੋਦੇ ਵਾਲਾ ਉੱਡਣਾ ਬਾਜ ਆ ਉਹ ਬਣਾ ਕੇ ਲਿਆ ਰਿਹਾ, ਟੌਪ ਦੀ ਟੀਮ ਬਣਨੀ ਆ ਮਿੱਤਰੋ ਦੋਦੇ ਦੀ। ਤੇ ਦੂਜੀ ਟੀਮ ਆ ਮਿੱਤਰੋ ਕਾਂਗੇ ਦੀ, ਜਿਹਦੇ ਵਿੱਚ ਸ਼ਰਨਾ ਡੱਗੋ ਰਮਾਣੇ ਵਾਲਾ, ਪਿਸਟਲ ਭਿੰਡਰ 50%, ਅੰਬਾਸੁਰ ਸਿੰਘ ਜਾਂ ਫਿਰ ਬੁਲਟ ਖੀਰਾਂ ਵਾਲੀ। ਇਹਨਾਂ ਦੋਨਾਂ ਰੇਡਰਾਂ ਦੇ ਵਿੱਚੋਂ ਇੱਕ ਨੇ ਪੱਕਾ ਖੇਡਣਾ ਗਾ। ਇਹ ਮਿੱਤਰੋ ਬਾਹੂ ਕਾਂਗੇ ਵਾਲਾ, ਇਹ ਆ ਮਿੱਤਰੋ ਕਾਂਗੇ ਦੀ ਟੀਮ ਆ। ਤੇ ਅਗਲੀ ਆ ਮਿੱਤਰੋ ਕਲਿਆਣ ਸੁੱਖਾ, ਜਿਹਦੇ ਵਿੱਚ ਦੀਪ ਦਬੁਰਜੀ, ਰਾਜਾ ਪੱਧਰੀ, ਨਿੱਕੂ ਕਲਿਆਣ, ਜਸਨ ਕਲਿਆਣ ਮਿੱਤਰੋ। ਇੱਕ ਆਪਾਂ ਨੂੰ ਕਨਫਰਮ ਨਹੀਂ ਹੈਗਾ ਵੀ ਇੱਕ ਹੋਰ ਕਿਹੜਾ ਖੇਡਣ ਖਿਡਾਰੀ ਮਿੱਤਰੋ। ਇਹ ਕਲਿਆਣ ਸੁੱਖੇ ਦੀ ਟੀਮ ਆ। ਤੇ ਅਗਲੀ ਟੀਮ ਆ ਮਾੜੀ ਮੁਸਤਫਾ, ਜਿਹਦੇ ਵਿੱਚ ਅੰਕਿਤ ਲਾਠ, ਸੁਖਵੀਰ ਗੁਰੂਸਰ, ਰਾਹੁਲ ਸਿੱਧਪੁਰ, ਲੱਖਾ ਮਾੜੀ ਮਿੱਤਰੋ। ਇਹ ਆ ਮਿੱਤਰੋ ਮਾੜੀ ਮੁਸਤਫਾ ਦੀ ਟੀਮ। ਤੇ ਅਗਲੀ ਟੀਮ ਆ ਮਿੱਤਰੋ ਲਹਾਰੀ ਦੀ, ਜਿਹਦੇ ਵਿੱਚ ਇੱਕ ਕਨਫਰਮ ਆ ਹਰਮਨ ਘੋਲੀਆ ਬਸ ਮਿੱਤਰੋ। ਤੇ ਅਗਲੀ ਟੀਮ ਬਣ ਸਕਦੀ ਹੈ ਮਿੱਤਰੋ ਜਾਂ ਖੋਸਾ ਕੋਟਲਾ ਜਾਂ ਫਿਰ ਭਿੰਡਰ ਦੀ ਟੀਮ ਬਣੂਗੀ। ਢੁੱਡੀ ਬੀ ਆ ਇੱਕ ਟੀਮ ਮਿੱਤਰੋ, ਕੋਟ ਸੁਖੀਆ, ਖਡੂਰ ਸਾਹਿਬ। ਢੁੱਡੀ ਦੇ ਵਿੱਚ ਮਿੱਤਰੋ ਪ੍ਰੀਤ ਲੱਧੂ, ਗੁਰਪ੍ਰੀਤ ਬਰੇ ਸਾਹਿਬ ਵਾਲਾ ਮਿੱਤਰੋ, ਇਹ ਢੁੱਡੀ ਦੀ ਟੀਮ ਦੇ ਵਿੱਚ ਖੇਡਣਗੇ। ਤੇ ਸਮਾਧ ਭਾਈ ਦੀ ਟੀਮ 'ਚ ਮਿੱਤਰੋ ਰਮਣਾ ਭਗਤਾ, ਬਿੱਟੂ ਬੀਰੋਕੇ ਮਿੱਤਰੋ। ਤੇ ਇੱਥੇ ਮਿੱਤਰੋ ਚੱਕੀ ਰਮਦਾਸ, ਅਮਰਤ ਤੁੰਬੜਪੰਨ, ਗਿੰਦੀ ਉਗੋਕੇ ਤੇ ਮਿੱਤਰੋ ਖਿਡਾਰੀ ਖੇਡਣਗੇ। ਤੇ ਮਿੱਤਰੋ ਇੱਕ ਅੱਧਾ ਖਿਡਾਰੀ ਉਰਾਂ ਪਰਾਂ ਹੋ ਸਕਦਾ। ਤੇ ਇਹ ਮਿੱਤਰੋ ਢੁੱਡੀ ਦਾ ਕਬੱਡੀ ਕੱਪ ਆ ਮਿੱਤਰੋ, ਇਹ ਅੱਜ ਦਾ ਟੌਪ ਦਾ ਕਬੱਡੀ ਕੱਪ ਆ ਮਿੱਤਰੋ। ਹੁਣ ਗੱਲ ਕਰਦੇ ਹਾਂ ਮਿੱਤਰੋ ਅਗਲੇ ਕਬੱਡੀ ਕੱਪ ਬਾਰੇ। ਅਗਲਾ ਕਬੱਡੀ ਕੱਪ ਆ ਮਿੱਤਰੋ ਭੋਰਲਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਅੱਜ ਕਬੱਡੀ 65 ਕਿਲੋ ਦੋ ਖਿਡਾਰੀ ਬਾਹਰੋਂ ਖੇਡਣੇ ਨੇ।
ਤੇ ਮਿੱਤਰੋ, ਪਹਿਲਾ ਇਨਾਮ 13,000 ਤੇ ਦੂਜਾ 8000। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ 5100 ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ, ਪਹਿਲਾ ਇਨਾਮ ਲੱਖ ਆ ਤੇ ਦੂਜਾ 71,000। ਬੈਸਟਾਂ ਲਈ ਮਿੱਤਰੋ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ ਗਾ। ਤੇ ਅਗਲਾ ਮਿੱਤਰੋ ਮੈਸਰਖਾਨਾ ਬਠਿੰਡਾ ਜ਼ਿਲ੍ਹਾ ਦੇ ਵਿੱਚ, ਜਿੱਥੇ ਕਿ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ, ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਰੁਪਈਆ ਮਿੱਤਰੋ। ਤੇ ਇੱਥੇ ਕਬੱਡੀ 75 ਕਿਲੋ ਨਰੋਲ ਆ, ਪਹਿਲਾ ਇਨਾਮ 9100 ਤੇ ਦੂਜਾ 7100 ਰੁਪਈਆ ਤੇ ਬੈਸਟਾਂ ਲਈ ਕੱਪ ਦਿੱਤੇ ਜਾਣਗੇ। ਤੇ ਇਹਦਾ ਲਾਈਵ ਚੱਲਣਾ pb31mansa.com ਤੇ। ਤੇ ਅਗਲਾ ਸੀ ਮਿੱਤਰੋ ਖੇੜੀ ਗੁੱਜਰਾਂ ਡੇਰਾ ਬੱਸੀ ਦੇ ਵਿੱਚ, ਜਿੱਥੇ ਕਿ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਸੀ ਤੇ ਬੈਸਟਾਂ ਲਈ ਮਿੱਤਰੋ ਮੋਟਰਸਾਈਕਲ ਸੀ। ਤੇ ਇਹ ਮਿੱਤਰੋ ਜਿਹੜਾ ਅੱਜ ਕਬੱਡੀ ਕੱਪ ਹੋਣਾ ਸੀ, ਇਹ ਮਿੱਤਰੋ ਹੁਣ ਅੱਗੇ ਕਰ ਦਿੱਤਾ ਗਿਆ, ਇਹ ਕੈਂਸਲ ਕਰ ਦਿੱਤਾ ਗਿਆ। ਜਿਹੜੀ ਆਪਾਂ ਨੂੰ ਤਰੀਕ ਮਿਲੂਗੀ, ਆਪਾਂ ਉਹ ਤੁਹਾਨੂੰ ਦੱਸਾਂਗੇ ਮਿੱਤਰੋ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਊਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ।